ਮਿੱਤਰੋ, ਇਸ ਟਾਈਮ ਆਪਾਂ ਗੁਰੂ ਹਰਸਹਾਏ ਦੇ ਉਤਲੇ ਵਿਹੜੇ ਦੇ ਵਿੱਚ ਖੜੇ ਆ ਤੇ ਜਿਹੜਾ ਤੁਸੀਂ ਆ ਸਾਹਮਣੇ ਘਰ ਦੇਖਦੇ ਪਏ ਹੋ, ਸ਼ੀਸ਼ੇ ਟੁੱਟੇ ਪਏ ਨੇ। ਇਧਰਲੀ ਜਿਹੜੀ ਖਿੜਕੀ ਆ, ਉਹਦੇ ਵੀ ਸ਼ੀਸ਼ੇ ਟੁੱਟੇ ਪਏ ਨੇ, ਉੱਤੇ ਵੀ ਸ਼ੀਸ਼ੇ ਟੁੱਟੇ ਪਏ ਨੇ ਤੇ ਉਧਰ ਜਿਹੜੀ ਸਾਹਮਣੇ ਖਿੜਕੀ ਆ, ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਵੀ ਜਿਹੜੀ ਖਿੜਕੀ ਆ, ਇਹਦੇ ਸ਼ੀਸ਼ੇ ਵੀ ਟੁੱਟੇ ਪਏ ਨੇ। ਥੱਲੇ ਦੇਖ ਸਕਦੇ ਹੋ ਤੁਸੀਂ, ਕੱਚ ਖਿਲਰਿਆ ਪਿਆ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਕੱਚ ਖਿਲਰਿਆ ਪਿਆ। ਘਟਨਾ ਕੀ ਵਾਪਰੀ, ਹੋਇਆ ਕੀ, ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਜਿਹੜੇ ਪਰਿਵਾਰ ਆ, ਜਿਹੜੀ ਫੈਮਿਲੀ ਆ, ਇਹ ਕਹਿੰਦੇ ਵੀ ਇੱਥੇ ਚਿੱਟਾ ਵੇਚਦੇ ਨੇ ਕੁਝ ਲੋਕ। ਉਹਨਾਂ ਨੂੰ ਅਸੀਂ ਕਿਹਾ ਵੀ ਸਾਡੇ ਇੱਥੇ ਏਰੀਏ ਦੇ ਵਿੱਚ ਚਿੱਟਾ ਆ ਕੇ ਤੁਸੀਂ ਨਾ ਵੇਚੋ। ਉਹ ਇੰਨੇ ਗੁੱਸੇ ਦੇ ਵਿੱਚ ਆਏ, ਉਹਨਾਂ ਨੇ ਆ ਕੇ ਇਹਨਾਂ ਦਾ ਘਰ ਭੰਨ ਦਿੱਤਾ। ਇਹ ਕਹਿੰਦੇ ਨੇ ਵੀ ਇੱਕ ਤਾਂ ਸਾਡਾ ਘਰ ਤੋੜ ਕੇ ਗਏ ਨੇ, ਆਪਾਂ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ। ਕਹਿੰਦੇ ਵੀ ਇੱਕ ਤਾਂ ਸਾਡਾ ਘਰ ਤੋੜ ਗਏ, ਉੱਤੋਂ ਧਮਕੀਆਂ ਦਿੰਦੇ ਨੇ, ਜਿਹੜੀ ਪੁਲਿਸ ਆ ਉਹ ਵੀ ਕੋਈ ਕਾਰਵਾਈ ਨਹੀਂ ਕਰਦੀ। ਆਪਾਂ ਤੁਹਾਨੂੰ ਅੰਦਰ ਦੇ ਜਿਹੜੇ ਹਾਲਾਤ ਨੇ ਉਹ ਵੀ ਦਿਖਾਉਣੇ ਆ। ਆਹ ਤੁਸੀਂ ਦੇਖ ਸਕਦੇ ਹੋ, ਟੇਬਲ ਟੁੱਟਿਆ ਹੋਇਆ, ਟੇਬਲ ਦਾ ਜਿਹੜਾ ਸ਼ੀਸ਼ਾ ਉਹ ਇੱਥੇ ਟੁੱਟਿਆ ਪਿਆ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਇੱਧਰ LED ਦੇਖ ਸਕਦੇ ਹੋ ਤੁਸੀਂ, LED ਵੀ ਟੁੱਟੀ ਹੋਈ ਹੈ। ਨਵੀਂ LED ਇਹ ਕਹਿੰਦੇ ਅਸੀਂ ਲਿਆ ਕੇ ਲਾਈ ਸੀਗੀ, ਇੱਥੇ ਲਗਾਈ ਹੋਈ ਸੀ ਤੇ LED ਵੀ ਤੋੜ ਦਿੱਤੀ। ਤੇ ਇੱਧਰ ਸਾਡੇ ਨਾਲ ਵੀਰ ਖੜੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਘਟਨਾ ਵਾਪਰੀ?
ਵੀਰ, ਦੱਸਿਆ ਗਿਆ ਸਾਡੇ ਘਰ ਮੂਹਰੇ ਬਾਹਰ ਚਿੱਟਾ ਵੇਚਦੇ ਨੇ ਵਿਹੜੇ ਦੇ ਮਹੱਲੇ ਦੇ ਮੁੰਡੇ। ਅਸੀਂ ਉਹਨਾਂ ਨੂੰ ਕਿਹਾ ਵੀ ਇੱਥੇ ਚਿੱਟਾ ਨਾ ਵੇਚਿਆ ਕਰੋ, ਗਾਲਾਂ ਮੰਦੇ ਧੀਆਂ ਭੈਣਾਂ ਸਾਰੀਆਂ ਹੈਗੀਆਂ, ਤੁਸੀਂ ਗਾਲਾਂ ਮੰਦੇ ਤੇ ਇੱਥੇ ਇੰਨਾ ਮੇਲਾ ਇਕੱਠਾ ਕਰ ਲੈਂਦੇ ਹੋ। ਇਹਨਾਂ ਰੋਕ ਟੋਕ ਕੀਤੀ, ਕਹਿੰਦੇ ਲੈ ਵੀ ਅਸੀਂ ਵੀ ਮੈਂ ਕਿਹਾ ਜੇ ਪਿਆਰ ਨਾਲ ਇੱਕ ਵਾਰੀ ਸਮਝਾਇਆ ਵੀ ਸਮਝੋ, ਜੇ ਤਾਂ ਅਸੀਂ ਤੁਹਾਡੇ ਦਰਖਾਸਤ ਦੇ ਆਉਣੇ। ਉਹ ਕਹਿੰਦਾ ਕੋਈ ਦਰਖਾਸਤ ਦਰਖੂਸਤ ਸਾਨੂੰ ਜਿੰਨੀਆਂ ਮਰਜ਼ੀ ਦੇ ਦਿਓ, ਸਾਡੇ ਮਹੀਨੇ ਮੂਨੇ ਚੱਲਦੇ, ਸਾਨੂੰ ਕਿਸੇ ਪੁਲਿਸ ਪੁਲਿਸ ਦਾ ਕੋਈ ਡਰ ਤੇ ਫਿਕਰ ਨਹੀਂ ਹੈਗਾ।
ਅੱਛਾ, ਫਿਰ?
ਫਿਰ ਕੀ, ਤੇ ਇੰਨੀ ਗੱਲ ਜਾ ਕੇ ਕਿਤੋਂ ਉਹਨਾਂ ਜਿਹੜੇ ਬੰਦੇ ਦਾ ਕੰਮ ਕਰਦੇ ਸੀ ਉਹਨੂੰ ਜਾ ਕੇ ਕੀ, ਉਹ ਬੰਦੇ ਨੇ ਆਣ ਕੇ ਦੂਜੇ ਦਿਨ ਸਾਡੇ ਸਾਰੇ ਘਰ ਦੀ ਤੋੜ ਭੰਨ ਕਰਤੀ।
ਅੱਛਾ।
ਤੇ ਕਿਰਪਾਨੇ, ਕਾਪਾ, ਪਿਸਟਲ, ਖੰਡੇ ਖੁੰਡੇ ਲੈ ਕੇ ਆਏ ਸੀ 20-25 ਜਣੇ, ਦੋ ਪਿਸਟਲ ਸੀ ਉਹਨਾਂ ਕੋਲ। ਤੇ 20-25 ਜਣੇ ਇਹਨਾਂ ਘਰ ਦੇ ਕੋਈ ਮੌਜੂਦਾ ਮਾਤਾ ਹੈਗੇ ਸੀ ਘਰ, ਅਸੀਂ ਤਾਂ ਹੈ ਨਹੀਂ, ਤੇ ਸਾਰੀ ਤੋੜ ਭੰਨ ਕਰਕੇ, ਜੇ ਮੌਜੂਦਾ ਕੋਈ ਘਰੇ ਹੁੰਦਾ, ਮਾਤਾ ਭੱਜ ਕੇ ਆਂਢ ਗੁਆਂਢ ਚੱਲ ਗਈ ਸੀ, ਜੇ ਘਰੇ ਮੌਜੂਦਾ ਕੋਈ ਹੁੰਦਾ ਤੇ ਕਿਸੇ ਜੀਅ ਦਾ ਜਾਨਲੇਵਾ ਨੁਕਸਾਨ ਵੀ ਹੋ ਸਕਦਾ ਸੀ।
ਅੱਛਾ।
ਹਾਂਜੀ।
ਫਿਰ ਜਦੋਂ ਤੁਸੀਂ ਭੰਨ ਤੋੜ ਕਰ ਗਏ, ਉਸ ਤੋਂ ਬਾਅਦ ਥਾਣੇ ਕੋਈ ਦਰਖਾਸਤ ਦਿੱਤੀ?
ਹਾਂ, ਉਦੋਂ ਜਦੋਂ ਭੰਨ ਤੋੜ ਕੇ ਰਾਤ ਹੀ ਦੇ ਕੇ ਆਂਦੀ ਸੀ ਤੇ ਰਾਤ ਤੋਂ ਬਾਅਦ ਪੁਲਿਸ ਆਈ ਸੀ ਸ਼ਾਮ ਨੂੰ 6, 5:30, 6 ਕੁ ਵਜੇ ਆਈ ਸੀ।
ਅੱਛਾ।
7, 7:30 ਵਜੇ ਦੀ ਦਰਖਾਸਤ ਦਿੱਤੀ ਹੋਈ ਸੀ, 6, 6:30 ਵਜੇ ਪੁਲਿਸ ਆਈ ਸੀ।
ਕੋਈ ਕਾਰਵਾਈ ਕੀਤੀ ਉਹਨਾਂ ਨੇ?
ਕਿਹਾ ਤਾਂ ਸੀ, ਹੁਣ ਵੇਖੋ ਅੱਗੇ ਕਰਦੇ ਵੀ ਕਿ ਨਹੀਂ।
ਬੰਦੇ ਕੋਈ ਫੜੇ ਨੇ?
ਨਹੀਂ, ਨਹੀਂ, ਹਾਲੇ ਤੱਕ ਨਹੀਂ।
ਮਿੱਤਰੋ, ਦੇਖੋ ਹਾਲਾਤ ਦੇਖੋ ਪੰਜਾਬ ਦੇ ਕਿਹੋ ਜਿਹੇ ਬਣਦੇ ਜਾਂਦੇ। ਸਿਰਫ ਕਸੂਰ ਇਹਨਾਂ ਦਾ ਇੰਨਾ ਵੀ ਚਿੱਟਾ ਨਾ ਵੇਚੋ, ਸਾਡੇ ਵਿਹੜੇ ਦੇ ਵਿੱਚ ਆ ਕੇ ਗਾਲਾਂ ਮੰਦੇ ਨਾ ਕਰੋ, ਕਿਉਂਕਿ ਸਾਡੀਆਂ ਵੀ ਕਹਿੰਦੇ ਧੀਆਂ ਭੈਣਾਂ ਨੇ ਇੱਥੇ ਹੈਗੀਆਂ ਨੇ। ਪਰ ਉਹਨਾਂ ਲੋਕਾਂ ਨੇ ਜਿਹੜੇ ਸ਼ਰੇਆਮ ਇੱਕ ਤਾਂ ਚਿੱਟਾ ਵੇਚਦੇ ਨੇ ਤੇ ਇੱਕ ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ, ਸਾਰੇ ਘਰ ਦੇ ਸ਼ੀਸ਼ੇ ਤੋੜ ਕੇ ਗਏ, LED ਤੋੜ ਕੇ ਗਏ। ਮਾਤਾ, ਹੋਰ ਕੀ ਕਹਿੰਦੇ ਸੀ? ਗਾਲਾਂ ਕੱਢਦੇ ਸੀ, ਕੀ ਕਹਿੰਦੇ ਸੀ?
ਹਾਂ, ਦਿੰਦੇ ਸੀ, ਆਂਦੇ ਕਿੱਥੇ ਕੁ ਭੱਜ ਲਓ ਦੇ, ਅਸੀਂ ਫੜ ਲਾਂਗੇ ਤੁਹਾਨੂੰ, ਜਦੋਂ ਸਾਨੂੰ ਛੱਡਣਾ ਨਹੀਂ, ਤੁਹਾਡੇ ਇੱਕ ਇੱਕ ਜੀ ਨੂੰ ਮਾਰਨਾ।
ਅੱਛਾ।
ਇਹ ਜਿਹੜੇ ਬਾਹਰੋਂ ਬੰਦੇ ਆਏ ਨਾ, ਜਿਹੜੇ ਨਾਲ ਲੈ ਕੇ ਆਇਆ, ਉਹ ਆਂਦਾ ਸੀ।
ਅੱਛਾ। ਕੀ ਕੁਛ ਨਸ਼ਾ ਨੁਸ਼ਾ ਕੀਤਾ ਸੀ ਉਹਨਾਂ ਨੇ?
ਹਾਂ, ਨਸ਼ਾ ਕਰਕੇ ਆਏ ਨੇ, ਮੂੰਹ ਬੰਨ ਕੇ ਆਏ ਨੇ, ਪਿਸਟਲ ਲੈ ਕੇ ਆਏ ਨੇ। ਆ ਬੈਸਬਾਲ ਸਾਰੀਆਂ ਚੀਜ਼ਾਂ ਨਾਲ ਉਹਨਾਂ ਦੇ ਕੋਲ ਸੀ।
ਅੱਛਾ। ਹੂੰ।
ਮੂੰਹ ਉਹਨਾਂ ਦੇ ਬੱਧੇ ਹੋਏ ਨੇ, ਸਿਆਣੇ ਨਹੀਂ ਅਸੀਂ।
ਅੱਛਾ, ਕਿੰਨੇ ਬੰਦੇ ਸੀ?
ਬੰਦੇ ਹੋਵਣ ਦੇ ਕੋਈ 20-25 ਹੋਵਣ ਦੇ।
ਅੱਛਾ, 20-25 ਬੰਦੇ ਆਏ ਸੀ।
ਹਾਂ, ਇੰਨੇ ਬੰਦੇ।
ਕੀ ਪੁੱਛਦੇ ਸੀ ਘਰੇ ਤੁਹਾਡੇ ਮੁੰਡੇ ਕਿੱਥੇ ਗਏ?
ਨਹੀਂ, ਲੋਕਾਂ ਨੂੰ ਪੁੱਛਦੇ ਸੀ ਕਿੱਧਰ ਗਏ, ਕਿੱਧਰ ਗਏ। ਤੇ ਮੈਂ ਹੈਗੀ ਸੀ, ਮੈਂ ਤਾਂ ਪਹਿਲਾਂ ਹੀ ਬੈਠੀ ਸੀ ਕਿਸੇ ਦੇ ਘਰੇ।
ਅੱਛਾ। ਹੂੰ।
ਮੈਂ ਦਵਾਈ ਲੈ ਕੇ ਅਜੇ ਆਈ ਹਾਂ, ਮੈਂ ਇੱਥੇ ਰੱਖੀ ਤੇ ਮੈਂ ਭੱਜ ਗਈ ਉਧਰ।
ਅੱਛਾ।
ਤੇ ਉਹਨੇ ਮੈਨੂੰ ਕਿਸੇ ਨੇ, ਉਹ ਇਹ ਬੰਦੇ ਜੇ ਵੜੇ ਨਾ ਜਦੋਂ ਘਰੇ, ਤੇ ਮੈਨੂੰ ਕਿਸੇ ਉਹਨਾਂ ਨੇ ਆਵਣ ਨਹੀਂ ਦਿੱਤਾ, ਉਹਨੇ ਤੁਹਾਡੇ ਘਰੇ ਬੰਦੇ ਵੜ ਗਏ, ਤੂੰ ਨਾ ਜਾਈਂ।
ਹੂੰ। ਹੂੰ। ਅੱਛਾ।
ਤੇ ਮੈਂ ਬਸ ਮੈਂ ਉੱਥੇ ਬਹਿ ਗਈ ਤੇ ਉਧਰ ਠਾਹ ਠਾਹ ਹੋਣ ਲੱਗ ਗਈ।
ਹੂੰ। ਹੂੰ। ਅੱਛਾ।
ਤੇ ਅਜੇ ਵੀ ਆਂਦੇ ਨੇ ਤੁਹਾਨੂੰ, ਅਜੇ ਵੀ ਆਂਦੇ ਨੇ ਆਹ ਕਰ ਤੇ ਵੀ ਕਾਰਨ, ਅਜੇ ਵੀ ਆਂਦੇ ਨੇ ਅਸੀਂ ਤੁਹਾਨੂੰ ਛੱਡਣਾ ਨਹੀਂ।
ਹੂੰ। ਹੂੰ।
ਇਹ ਧਮਕੀਆਂ ਦਿੰਦੇ।
ਨਹੀਂ, ਹੁਣ ਮੰਗ ਕੀ ਕਰਦੇ ਹੋ? ਕੋਈ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਅਸੀਂ ਹਾਂ, ਅਸੀਂ ਆਨੇ ਵੀ ਕਾਰਵਾਈ ਹੋਣੀ ਚਾਹੀਦੀ ਵੀ ਜਿੰਨੀ ਵੀ ਹੋ ਸਕਦੀ, ਵੀ ਤੁਸੀਂ ਹੀ ਸਾਡੀ ਸਹਾਇਤਾ ਕਰਨੀ ਜੋ ਵੀ ਕਰਨੀ, ਵੀ ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਕੋਈ ਪੁਲਿਸ ਨਹੀਂ ਇੱਥੇ ਕੁਛ ਵੀ ਕਰਦੀ ਪਿਆ।
ਅੱਛਾ। ਹੂੰ। ਭਗਵੰਤ ਮਾਨ ਸਾਹਿਬ ਸੁਣੋ, ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚੇ ਤੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਉਹ ਕਹਿੰਦੇ ਸੀ 4 ਮਹੀਨਿਆਂ ਦੇ ਵਿੱਚ ਨਸ਼ੇ ਨੂੰ ਪੂਰੀ ਤਰ੍ਹਾਂ ਠੱਲ ਪਾ ਦਿਆਂਗੇ। ਠੱਲ ਤਾਂ ਕੀ ਪਾਉਣੀ, ਤੁਸੀਂ ਆ ਦੇਖ ਸਕਦੇ ਹੋ ਹਾਲਾਤ, ਜਿਹੜੇ ਹਾਲਾਤ ਇੱਥੇ ਬਣੇ ਹੋਏ ਨੇ, ਲੋਕਾਂ ਦੇ ਘਰ ਤੋੜੇ ਜਾ ਰਹੇ ਨੇ।
ਤੇ ਹੁਣ ਆ ਹੋਣਾ ਕੋਈ
ਬਠਿੰਡੇ ਦੇ ਵਿੱਚ ਇੱਕ ਘਟਨਾ ਵਾਪਰੀ, ਉੱਥੇ ਚਿੱਟੇ ਵਾਲਿਆਂ ਨੂੰ ਰੋਕਿਆ ਤੇ ਤਕਰੀਬਨ 8 ਘਰਾਂ ਦੇ ਵਿੱਚ ਅੱਗ ਲਗਾ ਦਿੱਤੀ ਗਈ ਚਿੱਟੇ ਵਾਲਿਆਂ ਵੱਲੋਂ ਤੇ ਉੱਥੇ ਪੂਰੀ ਗੁੰਡਾਗਰਦੀ ਕੀਤੀ ਗਈ। ਆਪਾਂ ਵੀਰ ਨਾਲ ਗੱਲ ਕਰਦੇ ਹਾਂ, ਜਦੋਂ ਉਹ ਆਏ ਘਰੇ ਉਹਨਾਂ ਨੇ ਹਮਲਾ ਕੀਤਾ, ਤੁਸੀਂ ਉਦੋਂ ਕਿੱਥੇ ਸੀ?
ਇਹ ਪਾਸੇ ਸੀ
ਮੈਂ ਉਦੋਂ ਜੀ ਬਾਜ਼ਾਰ ਸੀ ਦੇ ਤੇ ਅਸੀਂ ਤਾਂ ਮੁੰਡੇ ਨਾਲ ਕਿਤੇ ਕੰਮ ਗਿਆ ਸੀ ਤੇ ਕਿਤੋਂ ਆਏ ਘੰਟੇ ਕਿਤੇ ਉਹਨਾਂ ਸਾਰੀ ਤੋੜ ਭੰਨ ਕਰਕੇ ਗਿਆ, ਚੱਲ ਗਿਆ ਸੀ।
ਹੂੰ।
ਮੁੰਡਾ ਦੀ ਵਹੁਟੀ ਨੇ ਦੂਜਾ
ਅੱਛਾ,
ਹਾਂਜੀ ਹਾਂਜੀ।
ਗਿਆ
ਜੇ ਤੁਸੀਂ ਘਰੇ ਹੁੰਦੇ ਤਾਂ ਫੇਰ?
ਫਿਰ ਮਾਰ ਜਾਣ।
ਫਿਰ ਸਾਨੂੰ ਵੀ ਤੁਹਾਨੂੰ ਪਤਾ ਜੀ ਜਾਨ ਲੈਵਾ ਨੁਕਸਾਨ ਹੋ ਸਕਦਾ ਜੀ। ਉਹਨਾਂ ਕੋਲ ਉਹਨਾਂ ਨੂੰ ਕੋਈ ਅੱਗੋਂ ਕੋਈ ਵਾਰ ਕਰਦਾ, ਉਹਨਾਂ ਪਿਸਟਲ ਹੀ ਮਾਰਨਾ ਸੀ ਫਿਰ ਉਹਨਾਂ ਫਿਰ ਉਵੇਂ ਤਾਂ।
ਅੱਛਾ।
ਹਾਂਜੀ, ਪਿਸਟਲ ਉਹਨਾਂ ਦੇ।
ਹੂੰ। ਹੁਣ ਮੰਗ ਕੋਈ ਕਰਦੇ ਹੋ ਵੀ ਉਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ?
ਜ਼ਰੂਰ ਜੀ, ਕਾਰਵਾਈ ਹੋਣੀ ਚਾਹੀਦੀ। ਪੁਲਿਸ ਚਾਹਵੇ ਤਾਂ ਤੁਹਾਨੂੰ ਪਤਾ ਹੀ ਹੈ ਮਿੰਟ 'ਚ ਫੜ ਸਕਦੀ ਹੈ। ਵੈਸੇ ਵੀ ਉਹ ਉਹਨਾਂ ਦੱਸਿਆ, ਕਹਿੰਦੇ ਸਾਡੇ ਕੋਲ ਚਿੱਟੇ ਦਾ ਵਿੱਚ ਆ ਕਰੋੜਾਂ ਰੁਪਈਆ ਹੈਗਾ।
ਹੂੰ।
ਸਾਨੂੰ ਪਹਿਲਾਂ ਵੀ ਪੁਲਿਸ ਤਾਂ ਦੋ ਦੋ ਸਾਲਾਂ ਤੱਕ ਨਹੀਂ ਫੜ ਸਕੀ, ਹੁਣ ਤਾਂ ਸਾਨੂੰ।
ਨਾਂ ਪਤਾ ਉਹਨਾਂ ਦਾ ਕੌਣ ਨੇ?
ਹਾਂਜੀ, ਹਰੀਸ਼।
ਅੱਛਾ।
ਹਰੀਸ਼ ਬਰਾੜ।
ਅੱਛਾ, ਹਰੀਸ਼ ਬਰਾੜ ਇੱਥੇ ਰਹਿੰਦੇ ਨੇ?
ਹਾਂਜੀ।
ਅੱਛਾ, ਮਿੱਤਰੋ, ਦੇਖ ਸਕਦੇ ਹੋ ਤੁਸੀਂ, ਇੱਥੋਂ ਦੇ ਹੀ ਰਹਿਣ ਵਾਲੇ ਤੇ ਇੱਥੇ ਹੀ ਗੁੰਡਾਗਰਦੀ ਕਰਦੇ ਨੇ। ਸਰਕਾਰਾਂ ਨੂੰ ਅਜਿਹੇ ਬੰਦਿਆਂ ਤੇ ਠੱਲ ਪਾਉਣੀ ਚਾਹੀਦੀ। ਜੇਕਰ ਸਰਕਾਰਾਂ ਹੈਗੀਆਂ ਨੇ, ਭਗਵੰਤ ਮਾਨ ਸਾਹਿਬ, ਤੁਹਾਡੇ ਨੱਕ ਦੇ ਥੱਲੇ ਚਿੱਟਾ ਵੇਚਿਆ ਜਾ ਰਿਹਾ ਤੇ ਤੁਹਾਡੇ ਨੱਕ ਦੇ ਥੱਲੇ ਹੀ ਗੁੰਡਾਗਰਦੀ ਕੀਤੀ ਜਾ ਰਹੀ, ਜਿਹੜੇ ਆਮ ਭੋਲੇ ਭਾਲੇ ਗਰੀਬ ਲੋਕ ਨੇ। ਤੇ ਵੀਰੇ, ਇਹ ਜਿਹੜਾ ਤੁਸੀਂ ਘਰ ਬਣਾਇਆ, ਮਿਹਨਤ ਕਰਕੇ ਬਣਾਇਆ, ਕਿੰਨੀ ਕੁ ਮਿਹਨਤ ਕੀਤੀ?
ਮਿਹਨਤ ਤੁਹਾਨੂੰ ਪਤਾ ਜੀ, ਮਿਹਨਤ ਲੇਬਰ ਦਾ ਕੰਮ ਕਰੀਦਾ, ਡੀਜੇ ਡੂਜੇ ਆਉਣਾ ਚਾਹੀਦਾ ਸਾਡਾ।
ਅੱਛਾ।
ਹਾਂ, ਬਸ ਪੈਸੇ ਪੂਸੇ ਜੋੜ ਜੋੜ ਕਰਕੇ ਬਣਾਇਆ, ਤੁਹਾਨੂੰ ਪਤਾ ਹੀ।
ਹਾਂਜੀ।
ਪੱਲੇਦਾਰੀ ਬੱਚੇ ਕਰਦੇ ਨੇ।
ਅੱਛਾ, ਪੱਲੇਦਾਰੀ ਕਰਦੇ ਹੋ?
ਹਾਂ।
ਅੱਛਾ, ਤੇ ਕਿੰਨੀ ਕੁ ਮਿਹਨਤ ਕੀਤੀ, ਕਿਵੇਂ ਤਿਲ ਤਿਲ ਜੋੜ ਕੇ ਬਣਾਇਆ?
ਹਾਂ, ਜੋੜ ਕੇ, ਫੈਂਸ ਕਰਾ ਕਰਾ ਕੇ, ਵਿਆਜਾਂ ਭਰ ਭਰ ਤੇ।
ਅੱਛਾ।
ਹਾਂ, ਅਜੇ ਸਾਡੇ ਕੋਲ ਕਾਪੀਆਂ ਪਈਆਂ ਹੁੰਦੀਆਂ, ਸਬੂਤ ਅਜੇ ਵੀ ਸ਼ਾਇਦ, ਜਿਨ੍ਹਾਂ ਦੇ ਅਸੀਂ ਲੋਨ ਕਰਾ ਕਰਾ ਤੇ ਬਣਾਇਆ।
ਅੱਛਾ।
ਹਾਂ।
ਅੱਛਾ, ਲੋਨ ਕਰਾ ਕਰਾ ਕੇ ਬਣਾਇਆ ਘਰ?
ਲੋਨਾਂ ਨਾਲ।
ਕਿਸ਼ਤਾਂ ਤੇ ਬਣਾਇਆ?
ਹਾਂ, ਅਸੀਂ ਉਹਨਾਂ ਨੂੰ ਵੀ ਵਗਾ ਤੁਹਾਨੂੰ, ਜਿਨ੍ਹਾਂ ਕੋਲੋਂ ਲੈਂਦੇ ਰਹੇ, ਉਹ ਵੀ ਤੁਹਾਨੂੰ ਦੱਸ ਸਕਨੇ ਅਸੀਂ ਵੀ ਜਿਨ੍ਹਾਂ ਕੋਲ ਲਿਆ ਪੈਸਾ।
ਕਿਸ਼ਤਾਂ ਤਾਰਦੇ ਹੋ ਹਾਲੇ ਤੱਕ?
ਹਾਂ, ਤਾਰਨੇ ਪਏ ਅਜੇ ਵੀ।
ਠੀਕ ਹੈ।
ਹਾਂ, ਕਾਪੀਆਂ ਹੁੰਦੀਆਂ, ਵਿਖਾਈਏ ਤੁਹਾਨੂੰ ਇੱਥੇ?
ਦਿਖਾ ਦਿਓ। ਦੇਖੋ ਮਿੱਤਰੋ, ਮਾਤਾ ਜੀ ਇਹ ਕਹਿੰਦੇ ਨੇ ਵੀ ਅਸੀਂ ਲੋਨ ਚੱਕ ਕੇ, ਕਿਸ਼ਤਾਂ ਤਾਰ ਕੇ ਇਹ ਘਰ ਬਣਾਇਆ। ਜਿਹੜੇ ਵੀਰ ਤੁਸੀਂ ਜਿਨ੍ਹਾਂ ਦੀ ਵਿਥਿਆ ਸੁਣੀ, ਇਹ ਵੀ ਕਹਿੰਦੇ ਵੀ ਡੀਜਿਆਂ ਤੇ ਜਾ ਕੇ ਦਿਨ ਰਾਤ ਮਿਹਨਤ ਕਰਕੇ ਘਰ ਬਣਾਇਆ, ਪਰ ਉਹਨਾਂ ਨੇ ਭੰਨਣ ਲੱਗਿਆਂ ਇੱਕ ਵਾਰੀ ਵੀ ਨਹੀਂ ਸੋਚਿਆ, ਸੀ ਤੱਕ ਨਹੀਂ ਕੀਤੀ, ਸਾਡਾ ਸਾਰਾ ਘਰ ਭੰਨ ਕੇ ਉਹ ਤੁਰ ਗਏ। ਮਿੱਤਰੋ, ਵੀਡੀਓ ਲਾਜ਼ਮੀ ਸ਼ੇਅਰ ਕਰਿਓ। ਹੋਰ ਆਪਾਂ ਵੀਡੀਓ ਬਹੁਤ ਜ਼ਿਆਦੀਆਂ ਸ਼ੇਅਰ ਕਰਦੇ ਆਂ, ਨੱਚਣ ਵਾਲੀਆਂ, ਗੀਤਾਂ ਵਾਲੀਆਂ, ਭੰਗੜੇ ਵਾਲੀਆਂ ਜਾਂ ਕਮੇਡੀ ਵਾਲੀਆਂ, ਪਰ ਇਹ ਇੱਕ ਗਰੀਬ ਪਰਿਵਾਰ ਦਾ ਦੁੱਖ ਆ, ਜਿਨ੍ਹਾਂ ਦੇ ਘਰੇ ਵੜ ਕੇ ਹਮਲਾ ਕੀਤਾ, ਘਰ ਦੀ ਭੰਨ ਤੋੜ ਕੀਤੀ ਤੇ ਇਹਨਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਮਿੱਤਰੋ, ਇਹ ਕਹਿੰਦੇ ਨੇ ਵੀ ਅਸੀਂ ਲੋਨ ਕਰਾ ਕਰਾ ਕੇ ਜਿਹੜਾ ਘਰ ਬਣਾਇਆ ਸੀ। ਆਹ LED ਵੀ ਤੁਸੀਂ ਦੇਖ ਸਕਦੇ ਹੋ ਟੁੱਟੀ ਪਈ, ਵਿੱਚੋਂ ਸਾਰਾ ਕੱਚ ਸ਼ੀਸ਼ਾ ਨਿਕਲ ਕੇ ਥੱਲੇ ਆ ਲਮਕਿਆ ਪਿਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਨੇੜੇ ਕਰ ਲੈ ਮਾੜਾ ਜਿਹਾ। ਦੇਖੋ, ਇਹ ਕਹਿੰਦੇ ਵੀ ਕਿਸ਼ਤਾਂ ਤਾਰਦੇ ਰਹੇ ਆ, ਆਹ ਕਿਸ਼ਤਾਂ ਵਾਲੀਆਂ ਇਹਨਾਂ ਦੀਆਂ ਕਾਪੀਆਂ ਨੇ, ਹਰ ਇੱਕ ਮਹੀਨੇ ਇਹ ਕਿਸ਼ਤਾਂ ਤਾਰਦੇ ਨੇ। ਕਹਿੰਦੇ ਕਿਸ਼ਤਾਂ ਤਾਰ ਤਾਰ ਕੇ ਅਸੀਂ ਘਰ ਬਣਾਇਆ ਸੀ, ਸ਼ੀਸ਼ੇ ਲਵਾਏ ਸੀ, ਜੋੜੀਆਂ ਲਵਾਈਆਂ ਸੀ, ਪਰ ਉਹ ਇੱਕਦਮ ਆ ਕੇ ਹਮਲਾ ਕਰਕੇ ਸਾਰਾ ਕੁਝ ਤਹਿਸ ਨਹਿਸ ਕਰਕੇ ਚਲੇ ਗਏ। ਮਾਤਾ ਜੀ, ਹੁਣ ਕੋਈ ਡਰ ਲੱਗਦਾ ਤੁਹਾਨੂੰ?
ਬਹੁਤ ਡਰ ਜੀ, ਸਾਨੂੰ 2 ਦਿਨ ਹੋ ਗਏ ਨੇ, ਅਸੀਂ ਘਰੇ ਨਹੀਂ ਸੌਂਦੇ ਪਏ।
ਅੱਛਾ।
ਸਾਨੂੰ ਬਹੁਤ ਹੀ ਖਤਰਾ ਹੈ ਉਹਨਾਂ ਦਾ। ਨਾਲੇ ਇਹਨਾਂ ਨੂੰ ਉੱਚੀ ਆਵਾਜ਼ ਦਿੱਤੀ ਹੋਈ ਚੌਂਕ ਦੇ ਵਿੱਚ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ। ਮੈਨੂੰ ਹੁਣ ਇਹ ਖਤਰਾ ਇਹ ਹੈਗਾ ਵੀ ਮੇਰੇ ਬੱਚੇ ਬਾਹਰ ਫਿਰਦੇ ਨੇ, ਮੈਨੂੰ ਇਹਨਾਂ ਤੇ ਅਜੇ ਵੀ ਖਤਰਾ ਹੈ। ਇਹਨਾਂ ਦੀ ਕਾਰਵਾਈ ਜ਼ਰੂਰ ਕਰੋ ਤੁਸੀਂ, ਜੋ ਵੀ ਕਰਨਾ ਹੈ ਨਾ, ਵੀ ਸਾਨੂੰ ਤਾਂ ਅਜੇ ਵੀ ਪਤਾ ਵੀ ਸਾਨੂੰ ਇਹਨਾਂ ਨਹੀਂ ਛੱਡਣਾ, ਵੀ ਸਾਨੂੰ ਤੇ ਇਹ ਡਰ ਹੈ। ਅਸੀਂ 2 ਦਿਨ ਹੋ ਗਏ ਨੇ ਘਰੇ ਨਹੀਂ ਪੈਂਦੇ।
ਅੱਛਾ, ਤੇ ਭਗਵੰਤ ਮਾਨ ਤੋਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਨੇ ਆ ਵੀ ਬਸ ਸਾਨੂੰ ਨਾ ਵੀ ਤੁਸੀਂ ਸਹਾਇਤਾ ਕਰੋ, ਵੀ ਸਾਡੇ ਕੋਲ ਨਾ ਕੋਈ ਪੈਸਾ ਨਹੀਂ, ਕੁਛ ਨਹੀਂ, ਅਸੀਂ ਤਾਂ ਗਰੀਬ ਹੈਗੇ ਆ।
ਪੁਲਿਸ ਨੇ ਕੋਈ ਸੁਣਿਆ ਨਹੀਂ?
ਪੁਲਿਸ ਇੱਕ ਵਾਰੀ ਆਈ, 3 ਦਿਨ ਹੋ ਗਏ ਨੇ ਸਾਨੂੰ ਰੁਲਿਆ ਫਿਰਦਿਆਂ ਨੂੰ, ਤੇ ਇੱਕ ਦਿਨ ਗੇੜਾ ਮਾਰ ਗਈ। ਤੇ ਬਸ ਤੁਸੀਂ ਕਰਨਾ ਵੀ ਜੋ ਕਰਨਾ।
ਅੱਛਾ।
ਵੀ ਸਾਡਾ ਹੋਰ ਨਹੀਂ ਕੋਈ ਸਾਡੇ ਸਾਥ, ਅਸੀਂ ਇਕੱਲੇ ਹੈਗੇ ਆ, ਸਾਡੇ ਨਾਲ ਕੋਈ ਨਹੀਂ ਹੈਗਾ। ਤੇ ਬਸ ਤੁਸੀਂ ਹੀ ਕਰਨਾ ਸਾਡੀ ਮਦਦ ਜੋ ਵੀ ਕਰਨੀ।
ਠੀਕ।